ਤਸਵੀਰਾਂ ਫਾਜ਼ਿਲਕਾ ਦੇ ਪੋਸਟ ਆਫਿਸ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਵਿਅਕਤੀ ਵੱਲੋਂ ਮੋਟਰਸਾਈਕਲ ਚੋਰੀ ਕਰ ਲਿਆ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਸ ਵਿਅਕਤੀ ਵੱਲੋਂ ਪਹਿਲਾਂ ਇਸ ਮੋਟਰਸਾਈਕਲ ਦੀ ਰੈਕੀ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਇਸ ਮੋਟਰਸਾਈਕਲ ਨੂੰ ਇੱਥੋਂ ਉਸ ਦੇ ਵੱਲੋਂ ਚੋਰੀ ਕਰ ਲਿਆ ਗਿਆ। ਤੁਹਾਨੂੰ ਦੱਸ ਦਈਏ, ਫਾਜ਼ਿਲਕਾ ਦੇ ਪੋਸਟ ਆਫਿਸ ਦੀ ਥਾਣਾ ਸਿਟੀ ਦੇ ਨਾਲ ਸਾਂਝੀ ਕੰਧ ਹੈ ਅਤੇ ਇੱਥੋਂ ਮੋਟਰਸਾਈਕਲ ਚੋਰੀ ਹੋਇਆ ਹੈ। ਫਾਜ਼ਿਲਕਾ ਦੇ ਪੋਸਟ ਆਫਿਸ ਦੀਆਂ ਤਸਵੀਰਾਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਵਿਅਕਤੀ ਮੋਟਰਸਾਈਕਲ ਦੀ ਰੈਕੀ ਕਰ ਰਿਹਾ ਹੈ ਅਤੇ ਆਸ-ਪਾਸ ਦੇਖ ਰਿਹਾ ਕਿ ਕੋਈ ਵਿਅਕਤੀ ਉਸ ਨੂੰ ਦੇਖ ਤਾਂ ਨਹੀਂ ਰਿਹਾ, ਲੇਕਿਨ ਉੱਪਰ ਹੀ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਸੀ, ਜਿਸ ਦੇ ਵਿੱਚ ਪੂਰੀ ਘਟਨਾ ਕੈਦ ਹੋ ਗਈ ਹੈ। ਫਾਜ਼ਿਲਕਾ ਦੇ ਪੋਸਟ ਆਫਿਸ ਦੇ ਵਿੱਚ ਮੋਟਰਸਾਈਕਲ ਚੋਰੀ ਹੋਇਆ ਹੈ। ਇਹ ਮੋਟਰਸਾਈਕਲ ਪੋਸਟ ਆਫਿਸ ਦੇ ਏਜੰਟ ਕ੍ਰਿਸ਼ਨ ਲਾਲ ਦਾ ਦੱਸਿਆ ਜਾ ਰਿਹਾ ਹੈ, ਜੋ ਕਿ ਪੋਸਟ ਆਫਿਸ ਦੇ ਵਿੱਚ ਕੋਈ ਕੰਮ ਆਇਆ ਸੀ ਅਤੇ ਉਸ ਦੇ ਵੱਲੋਂ ਪੋਸਟ ਆਫਿਸ ਦੀ ਸਟਾਫ ਪਾਰਕਿੰਗ ਦੇ ਵਿੱਚ ਆਪਣਾ ਮੋਟਰਸਾਈਕਲ ਖੜਾ ਕੀਤਾ ਗਿਆ ਸੀ, ਜਿਸ ਨੂੰ ਇੱਕ ਵਿਅਕਤੀ ਵੱਲੋਂ ਚੋਰੀ ਕਰ ਲਿਆ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਹ ਵਿਅਕਤੀ ਇੱਥੋਂ ਮੋਟਰਸਾਈਕਲ ਚੋਰੀ ਕਰ ਰਿਹਾ ਹੈ। ਉਧਰ ਪੋਸਟ ਆਫਿਸ ਦੇ ਏਜੰਟ ਕ੍ਰਿਸ਼ਨ ਲਾਲ ਵੱਲੋਂ ਵੀ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾ ਰਹੀ ਹੈ।
ਰਮੇਸ਼ ਕੁਮਾਰ, ਪੋਸਟ ਮਾਸਟਰ ਫਾਜ਼ਿਲਕਾ।
ਤੇ ਇਹ ਸਰ, ਜਿਹੜੀ ਤੁਸੀਂ ਵੀਡੀਓ ਦਿਖਾ ਰਹੇ ਹੋ, ਇਹ ਕਦੋਂ ਦੀ ਤੇ ਕਿੱਥੋਂ ਦੀ ਘਟਨਾ ਹੈਗੀ ਜੀ?
ਇਹ ਕੱਲ 27 ਜਨਵਰੀ, ਸਮਾਂ ਸ਼ਾਮ ਨੂੰ 4 ਵੱਜ ਕੇ 50-55 ਮਿੰਟ ਦਾ ਹੋਏਗਾ ਕਿ ਇੱਕ ਸ਼ੱਕੀ ਵਿਅਕਤੀ ਜਿਹੜਾ ਹੈ ਉਹ ਪੋਸਟ ਆਫਿਸ ਦੀ ਬਿਲਡਿੰਗ ਦੇ ਅੰਦਰ ਬਿਲਕੁਲ ਪੁਲਿਸ ਸਟੇਸ਼ਨ ਦੇ ਸਾਂਝੀ ਕੰਧ ਦੇ ਨਾਲ ਐਂਟਰ ਹੋਇਆ ਹੈ ਔਰ ਉਹਨੇ 5-7 ਮਿੰਟ ਦੇ ਵਿੱਚ ਇਸ ਚੋਰੀ ਮੋਟਰਸਾਈਕਲ ਦੀ ਵਾਰਦਾਤ ਨੂੰ ਜਿਹੜਾ ਹੈ ਉਹ ਅੰਜਾਮ ਦਿੱਤਾ ਹੈ।
ਤੇ ਸਰ, ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਜੀ ਇਹਦੀ?
ਹਾਂ, ਇਸ ਸੰਬੰਧੀ ਜਿਹੜੀ ਹੈ ਪੁਲਿਸ ਨੂੰ ਮਤਲਬ ਕਿ ਰਿਪੋਰਟ ਅਸੀਂ ਤੁਰੰਤ ਜਿਹੜੀ ਹੈ ਨਾਲ ਦੀ ਨਾਲ ਦੇ ਦਿੱਤੀ ਸੀਗੀ। ਪੁਲਿਸ ਪ੍ਰਸ਼ਾਸਨ ਦਾ ਜਿਹੜਾ ਹੈ ਇੱਕ ਪੁਲਿਸ ਸਟੇਸ਼ਨ ਔਰ ਪੋਸਟ ਆਫਿਸ ਦੀ ਬਿਲਡਿੰਗ ਇੱਕ ਸਾਂਝੀ ਬਿਲਡਿੰਗ ਹੈ, ਜਿਸ ਦਾ ਮਤਲਬ ਕਿ ਪ੍ਰਸ਼ਾਸਨ ਦਾ ਜਿਹੜਾ ਹੈ ਚੋਰਾਂ ਦੇ ਉੱਤੇ ਕੋਈ ਖੌਫ ਨਹੀਂ ਹੈ।
ਤੁਸੀਂ ਕੀ ਦੇਖਦੇ ਹੋ ਜੀ ਇਹਨੂੰ? ਜਿਵੇਂ ਮੰਨ ਲਓ ਹੁਣ ਤੁਸੀਂ ਦੇਖ ਲਓ, ਬਿਲਕੁਲ ਤੁਹਾਡੇ ਦੀਵਾਰ ਜਿਹੜੀ ਹੈ ਪੁਲਿਸ ਸਟੇਸ਼ਨ ਦੇ ਨਾਲ ਲੱਗਦੀ ਹੈ।
ਹਾਂਜੀ, ਇਹ ਜਿਹੜੀ ਚੋਰੀ ਦੀ ਵਾਰਦਾਤ ਹੁੰਦੀ ਹੈ, ਇਹਨੂੰ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਬੜੀ ਗੰਭੀਰਤਾ ਨਾਲ ਨਹੀਂ ਲੈਂਦੇ। ਜਿਹੜੇ ਚੋਰਾਂ ਦੇ ਹੌਸਲੇ ਜਿਹੜੇ ਆ ਦਿਨ ਪ੍ਰਤੀ ਦਿਨ ਜਿਹੜੇ ਵੱਧਦੇ ਜਾ ਰਹੇ ਆ ਔਰ ਇਹਨਾਂ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਟੈਕਨੀਕਲ ਢੰਗ ਦੇ ਨਾਲ ਇਹਨਾਂ ਚੋਰੀ ਦੀ ਵਾਰਦਾਤਾਂ ਨੂੰ ਜਿਹੜਾ ਹੈ ਉਹ ਸੋਲਵ ਨਹੀਂ ਕਰਦਾ, ਜਿਸ ਕਰਕੇ ਜਿਹੜੀ ਹੈ ਵਾਰਦਾਤਾਂ ਜਿਹੜੀ ਹੈ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ।
ਇਹ ਸਰ, ਬਾਈਕ ਕਿਹਨਾਂ ਦਾ ਸੀਗਾ ਜੀ?
ਇਹ ਸਾਡੇ ਇੱਕ ਸਮਾਲ ਸੇਵਿੰਗ ਏਜੰਟ ਹੈਗੇ ਸ਼੍ਰੀ ਕ੍ਰਿਸ਼ਨ ਲਾਲ ਸਚਦੇਵਾ ਜੀ, ਉਹ ਆਪਣਾ ਬਿਜ਼ਨਸ ਦੇਣ ਵਾਸਤੇ ਇੱਥੇ ਹਰ ਰੋਜ਼ ਆਉਂਦੇ ਨੇ।
ਨੰਬਰ ਧਿਆਨ ਹੈ ਜੀ ਉਹਦਾ ਬਾਈਕ ਦਾ?
ਹਾਂ, PB 22 D 7374।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹ ਚੋਰੀ ਹੋਏ ਮੋਟਰਸਾਈਕਲ ਨੂੰ ਜਿਹੜਾ ਹੈ ਤੁਰੰਤ ਭਾਲ ਕੀਤੀ ਜਾਵੇ ਅਤੇ ਚੋਰ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਨਾਲ ਹੀ ਉਸ ਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਕਿ ਜਿਹੜੀ ਪੁਲਿਸ ਪ੍ਰਸ਼ਾਸਨ ਜਿਹੜਾ ਅੱਗੇ ਤੋਂ ਲੋਕਾਂ ਦੇ ਵਿੱਚ ਜਿਹੜੀ ਹੈ ਇਸ ਤਰ੍ਹਾਂ ਬਿਨਾਂ ਡਰ ਤੋਂ ਜਿਹੜੀ ਜ਼ਿੰਦਗੀ ਜਿਹੜੀ ਹੈ ਉਹ ਆਪਣੀ ਗੁਜ਼ਾਰ ਸਕੇ।